ਜਿਵੇਂ ਸਾਰਾ ਚਾਨਣਾ ਸੂਰਜ ਤੋਂ ਆਉਂਦਾ, ਭਾਵੇਂ ਦੀਵੇ ਚ ਹੋਵੇ, ਸਾਰਾ Gyan ਪਰਮਾਤਮਾ ਚੋਂ ਆਉਂਦਾ, ਭਾਵੇਂ ਵਿਅਕਤੀ ਚ ਪ੍ਰਗਟ ਹੋਵੇ, ਆਉਂਦਾ ਪਰਮਾਤਮਾ ਤੋਂ। Gyan ਕਿਸੇ ਨਿੱਜੀ ਮਨੁੱਖ ਦੀ ਜਾਇਦਾਦ ਨਹੀਂ ਹੈ। Gyan ਦੇ ਉੱਤੇ ਮਨੁੱਖ ਆਪਣੇ ਅਪਣੰਤ ਦੀ ਮੋਹਰ ਨਹੀਂ ਲਾ ਸਕਦਾ। Gyan ਸਾਰਾ ਪਰਮਾਤਮਾ ਤੋਂ ਆਉਂਦਾ ਹੈ, ਈਸ਼ਵਰ ਤੋਂ ਆਉਂਦਾ ਹੈ। ਰਹਿਨੁਮਾਏ ਤੌਕੀਸਤ ਖੁਦਾਏ ਮਨ। ਫਿਰ ਮਹਾਰਾਜ ਆਪਣੀ ਬਾਣੀ 'ਚ ਵੀ ਐਸਾ ਫਰਮਾਨ ਕਰਦੇ ਨੇ, ਅਪਰੰਪਰ ਪਾਰ ਬ੍ਰਹਮ ਪਰਮੇਸ਼ਰ, ਨਾਨਕ ਗੁਰ ਮਿਲਿਆ ਸੋਈ ਜੀਉ। ਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਬਚਨ ਸਰਵਨ ਕਰੋ, ਆਦ ਅੰਤ ਏਕੈ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ। ਆਦ ਤੋਂ ਲੈ ਕੇ ਜੋ ਅੰਤ ਤੱਕ ਹੈ, ਕਦੀ ਨਾਸ ਨਹੀਂ ਆਉਂਦਾ। ਪਰਮਾਤਮਾ ਸਤ ਹੈ, ਸਦੀਵੀ ਹੈ। ਗੁਰੂ ਸਤ ਹੈ, ਸਦੀਵੀ ਹੈ। ਹੁਣ ਮੈਂ ਇਸ ਤਰ੍ਹਾਂ ਬਿਆਨ ਕਰਾਂ, ਜੋ ਪ੍ਰਕਾਸ਼ ਦੇ ਰੂਪ ਦੇ ਵਿੱਚ ਪਰਮਾਤਮਾ ਹੈ, ਉਹੀ ਸ਼ਬਦ ਦੇ ਰੂਪ ਦੇ ਵਿੱਚ ਗੁਰੂ ਹੈ, ਔਰ ਜੋ ਸ਼ਬਦ ਦੇ ਰੂਪ ਦੇ ਵਿੱਚ ਗੁਰੂ ਹੈ, ਉਹੀ ਪ੍ਰਕਾਸ਼ ਦੇ ਰੂਪ ਦੇ ਵਿੱਚ ਪਰਮਾਤਮਾ ਹੈ। ਪਰਮਾਤਮਾ ਦੇ ਰੂਪ ਦੇ ਵਿੱਚ ਉਹ ਘਰ ਹੈ, ਸ਼ਬਦ ਦੇ ਰੂਪ ਦੇ ਵਿੱਚ ਉਹ ਦਰ ਹੈ। ਪਹੁੰਚਣਾ ਹੈ ਪ੍ਰਕਾਸ਼ ਤੱਕ, ਪਹੁੰਚਣਾ ਹੈ ਪਰਮਾਤਮਾ ਤੱਕ, ਪਹਿਲੇ ਦਰ ਤੇ ਆਣਾ ਪਏਗਾ, ਪਹਿਲੇ ਸ਼ਬਦ ਨਾਲ ਜੁੜਨਾ ਪਏਗਾ। ਨਹੀਂ ਤੇ ਉਂਝ ਅੱਖਾਂ ਨਾਲ ਕਿਸੇ ਵਿਅਕਤੀ ਨੂੰ, ਕਿਸੇ ਦੀ ਦੇਹੀ ਨੂੰ ਵੇਖ ਲੈਣਾ, ਇਹ ਤੇ ਬੜਾ ਸੌਖਾ ਹੈ। ਅੱਖਾਂ ਦੇ ਸਾਹਮਣੇ ਜੋ ਕੁਝ ਵੀ ਹੈ ਦਿਖਾਈ ਦੇਗਾ, ਪਰ ਜਿਤਨੀ ਗਹਿਰਾਈ ਤੋਂ ਸ਼ਬਦ ਪਰਮਾਤਮਾ ਤੋਂ ਆਇਆ ਹੈ, ਉਤਨੀ ਗਹਿਰਾਈ ਨਾਲ ਉਸ ਨੂੰ ਸੁਣਨਾ ਇਹ ਇਤਨਾ ਕਠਿਨ ਹੈ। ਇਸੇ ਵਾਸਤੇ ਮੈਂ ਅਰਜ਼ ਕਰਾਂ, ਸਿੱਖ ਜਗਤ ਦੇ ਗੁਰਮਤਿ ਦੇ ਧਰਮ ਦੀ ਸਾਧਨਾ ਸ਼ਬਦ ਦੀ ਸਾਧਨਾ ਹੈ, ਸ਼ਬਦ ਦੀ ਸਾਧਨਾ ਹੈ। ਔਰ ਕਿਸੇ ਕਰਮ ਕਾਂਡ ਨੂੰ ਇਤਨੀ ਅਹਿਮੀਅਤ ਨਹੀਂ ਦਿੱਤੀ। ਇਹ ਤੇ ਸ਼ਬਦ ਗੁਰੂ ਸੁਰਤ ਧੁਨ ਚੇਲਾ। ਇਹ ਤੇ ਆਪਣੀ ਸਰੋਤ ਨੂੰ ਚੇਲਾ ਬਣਾਓ, ਸਿੱਖ ਬਣਾਓ, ਸ਼ਬਦ ਨੂੰ ਗੁਰੂ ਬਣਾਓ, ਸ਼ਬਦ ਨੇ ਪ੍ਰਕਾਸ਼ ਕਰ ਦੇਣਾ ਹੈ, ਚਾਨਣਾ ਕਰ ਦੇਣਾ ਹੈ। ਗੱਲ ਇਤਨੀ ਹੈ, ਨਾ ਪਕੜ ਦੇ ਚ ਆਉਂਦੀ ਹੈ, ਨਾ ਸਮਝ ਦੇ ਚ। ਉਹਦੇ ਜੋ ਹੈ ਕੁਝ ਕਾਰਨ ਨੇ, ਉਹ ਮੈਂ ਤੁਹਾਡੇ ਸਾਹਮਣੇ ਬਿਆਨ ਕਰਨੇ ਨੇ ਅੱਜ ਦੇ ਇਸ ਵਾਕ ਦੇ ਆਸਰੇ ਤੇ। ਪਰ ਥੋੜੇ ਜਿਹਾ ਅੱਖਰੀ ਹੱਥ ਸਰਵਨ ਕਰ ਲਓ, ਕਿਉਂਕਿ ਚੌਪਦਾ ਹੈ।
ਇੱਕ ਪਦਾ ਨਹੀਂ ਹੈ, ਚਾਰ ਪਦੇ ਨੇ। ਗੁਰੂ ਦੀ ਮਹਿਮਾ ਨੂੰ, ਗੁਰੂ ਦੀ ਅਜ਼ਮਤ ਨੂੰ, ਗੁਰੂ ਦੀ ਵਡਿਆਈ ਨੂੰ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਨੇ ਚਾਰ ਪਦਿਆਂ ਵਿੱਚ ਵਰਣਨ ਕੀਤਾ। ਗੁਰੂ ਜੋਤੀ ਹੈ। ਰਾਮਦਾਸ ਦੇ ਅੰਦਰ ਜਦ ਉਹ ਜੋਤ ਪ੍ਰਵੇਸ਼ ਕਰ ਗਈ, ਗੁਰੂ ਰਾਮਦਾਸ ਗੁਰੂ ਜੋਤੀ ਹੈ। ਅਮਰਦਾਸ ਦੇ ਅੰਦਰ ਜਦ ਪ੍ਰਵੇਸ਼ ਕਰ ਗਈ ਉਹ ਜੋਤ, ਗੁਰੂ ਅਮਰਦਾਸ। ਜੋਤ ਨੂੰ ਇੱਕ ਪਾਸੇ ਕਰ ਦੋ, ਗੁਸਤਾਖੀ ਮਾਫ। ਅਮਰਦਾਸ ਇੱਕ ਜੁਲਾਹੀ ਵੀ ਕਹਿੰਦੀ ਸੀ ਅਮਰੂ ਨਿਥਾਵਾਂ ਹੈ। ਜੋਤ ਪ੍ਰਵੇਸ਼ ਕਰ ਗਈ ਤਾਂ ਫਿਰ ਕੀ ਹੋਇਆ? ਨਿਥਾਵਿਆਂ ਦੀ ਥਾਂ ਗੁਰੂ ਅਮਰਦਾਸ, ਨਿਮਾਣਿਆਂ ਦੇ ਮਾਣ ਗੁਰੂ ਅਮਰਦਾਸ, ਨਿਓਟਿਆਂ ਦੀ ਓਟ ਗੁਰੂ ਅਮਰਦਾਸ। ਇਹ ਜੋਤ ਕਾਇਆ ਬਦਲਦੀ ਰਹੀ ਏ, ਜੋਤ ਮਕਾਨ ਬਦਲਦੀ ਰਹੀ। ਕਿਉਂ? ਮਕਾਨ ਪੁਰਾਣੇ ਹੋ ਜਾਂਦੇ ਨੇ, ਮਕਾਨ ਢਹਿ ਢੇਰੀ ਹੋ ਜਾਂਦੇ ਨੇ, ਭਾਵੇਂ ਕਿਤਨਾ ਹੀ ਪੱਕੇ ਕਿਉਂ ਨਾ ਹੋਣ। ਮੇਨਟੇਨੈਂਸ ਜਾਰੀ ਹੈ। ਤਾਜ ਮਹਿਲ ਦੀ ਵੀ ਕਹਿੰਦੇ ਨੇ ਬਿਰਧ ਹੋ ਗਈ ਹੈ ਬਿਲਡਿੰਗ। ਲਾਲ ਕਿਲਾ ਵੀ ਖੁਰਦਾ ਜਾ ਰਿਹਾ, ਨਵੇਂ ਪੱਥਰ ਲਾਏ ਨੇ। ਆਖਰ ਸਮੇਂ ਅਨੁਸਾਰ ਸਭ ਕੁਝ ਢਹਿ ਢੇਰੀ ਹੁੰਦਾ, ਪੱਥਰ ਮਿੱਟੀ ਹੁੰਦੇ। ਕਿਤੇ ਰੱਬੀ ਨਿਯਮ ਹੈ, ਈਸ਼ਵਰੀ ਨਿਯਮ ਹੈ। ਇਹ ਕਾਇਆ ਢਹਿ ਢੇਰੀ ਹੁੰਦੀ ਹੈ, ਮਿੱਟੀ ਹੁੰਦੀ ਹੈ, ਬਣੀ ਜੋ ਮਿੱਟੀ ਤੋਂ ਹੈ। ਤੋ ਉਹ ਜੋਤ ਮਕਾਨ ਬਦਲਦੀ ਰਹੀ। ਕਿਉਂ? ਲੰਮੇ ਸਮੇਂ ਤੱਕ ਕੰਮ ਕਰਨਾ ਸੀ ਇਸ ਜੋਤ ਨੇ, ਸਿੱਖ ਨੂੰ ਸਿੰਘ ਬਣਾਉਣਾ ਸੀ। ਕਠਨ ਕੰਮ ਸੀ ਪਹਿਲੇ ਸਿੱਖ ਬਣਾਉਣਾ, ਅਗਲੇ ਨੂੰ ਰਾਜ਼ੀ ਕਰਨਾ। ਮੈਂ ਸਿੱਖਣਾ ਚਾਹੁੰਦਾ ਔਰ ਮੈਂ ਕੁਝ ਵੀ ਨਹੀਂ ਜਾਣਦਾ, ਕੁਝ ਵੀ ਨਹੀਂ ਜਾਣਦਾ। ਇਤਨੀ ਨਿਰਮਾਣਤਾ ਚਾਹੀਦੀ ਹੈ। ਧਾਰਮਿਕ ਜਗਤ ਦੇ ਵਿੱਚ ਠੀਕ ਹੈ, ਅਵਤਾਰੀ ਪੁਰਸ਼ਾਂ ਨੇ ਬੜੇ ਬੜੇ ਨਿਰਮਾਣ ਸ਼ਬਦ ਦਿੱਤੇ ਨੇ। ਜੈਸੇ ਮਹਾਤਮਾ ਬੁੱਧ ਨੇ ਆਪਣੇ ਚੇਲਿਆਂ ਨੂੰ ਨਾਮ ਦਿੱਤਾ, ਆਪਣੇ ਪੰਥ ਨੂੰ ਨਾਮ ਦਿੱਤਾ ਭਿਕਸ਼ੂ। ਤੇ ਭਿਕਸ਼ੂ ਦਾ ਮਤਲਬ ਹੈ ਮੰਗਣ ਵਾਲਾ, ਭਿਖਾਰੀ। ਹੁਣ ਭਿਖਾਰੀ ਕਿਹੜੀ ਗੱਲ ਦਾ ਮਾਣ ਕਰੇਗਾ? ਹੈ ਹੀ ਮੰਗਤਾ, ਭਿਕਸ਼ਾ ਪਿਆ ਮੰਗਦਾ। ਭਿਕਸ਼ਾ ਮੰਗਣ ਵਾਲੇ ਕੋਲ ਕੀ ਮਾਣ? ਇਹ ਨਿਰਮਾਣ ਸ਼ਬਦ ਦਿੱਤਾ ਭਿਕਸ਼ੂ, ਪਰ ਇਸ ਦੇ ਚ ਹੀਨ ਭਾਵਨਾ ਸੀ, ਇਹ ਗੁਰੂ ਨਾਨਕ ਨੂੰ ਕਬੂਲ ਨਹੀਂ ਹੋਇਆ। ਮੰਗਣ ਗਿਆ ਸੋ ਮਰ ਰਿਹਾ, ਮੰਗਣ ਮੂਲ ਨਾ ਜਾਏ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਜ਼ਮੀਰ ਨੂੰ ਮਾਰੇ ਬਿਨਾ ਮਨੁੱਖ ਮੰਗ ਨਹੀਂ ਸਕਦਾ।
ਔਰ ਮੰਗਣ ਵਾਲਾ ਸਭ ਤੋਂ ਥੱਲੇ ਹੀ ਆਉਂਦਾ ਹੈ। ਜਿਵੇਂ ਉਹਦਾ ਹੱਥ ਥੱਲੇ ਹੈ, ਉਹਦੀ ਜ਼ਮੀਰ ਵੀ ਥੱਲੇ ਹੈ। ਉਹਦਾ ਹੱਥ ਥੱਲੇ ਹੈ, ਉਹਦੀ ਅਣਖ ਵੀ ਥੱਲੇ ਹੈ। ਕਿਹੜੀ ਗੱਲ ਦੀ ਅਣਖ ਕਰੇਗਾ? ਕਿਸ ਤਰ੍ਹਾਂ ਆਪਣੀ ਜ਼ਮੀਰ ਨੂੰ ਉੱਚਾ ਕਰੇਗਾ? ਇਹਦਾ ਹੱਥ ਹੀ ਉੱਚਾ ਨਹੀਂ ਹੈ, ਇਹਦਾ ਹੱਥ ਹੀ ਨਹੀਂ ਹੈ। ਇਸ ਵਾਸਤੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸ਼ਬਦ ਚੁਣਿਆ, ਸਿੱਖ। ਮੈਂ ਸਿੱਖਣਾ, ਮੈਂ ਸਿੱਖਣਾ ਚਾਹੁੰਦਾ ਔਰ ਮੈਂ ਕੁਛ ਨਹੀਂ ਜਾਣਦਾ, ਕੁਛ ਨਹੀਂ ਜਾਣਦਾ, ਮੈਂ ਜਾਣਨਾ ਚਾਹੁੰਦਾ। ਇਹਦੇ ਨਾਲ ਜ਼ਮੀਰ ਨੂੰ ਚੋਟ ਨਹੀਂ ਪਹੁੰਚਦੀ, ਇਹਦੇ ਨਾਲ ਮਨੁੱਖ ਦੀ ਖੁਦਦਾਰੀ ਨੂੰ ਚੋਟ ਨਹੀਂ ਪਹੁੰਚਦੀ, ਇਹਦੇ ਨਾਲ ਮਨੁੱਖ ਦੀ ਅਣਖ ਨੂੰ ਚੋਟ ਨਹੀਂ ਪਹੁੰਚਦੀ। ਮੈਂ ਸਿੱਖ ਹਾਂ, ਮੈਂ ਨਹੀਂ ਜਾਣਦਾ, ਮੈਂ ਜਾਣਨਾ ਚਾਹੁੰਦਾ। 9 ਘਰਾਂ ਦੇ ਵਿੱਚ ਇਸ ਜੋਤ ਨੇ ਮਿਹਨਤ ਕੀਤੀ। ਜਦ ਵਾਕਈ ਸਿੱਖ ਸਿੱਖ ਬਣ ਗਿਆ, ਫਿਰ ਉਸ ਨੂੰ ਸਿੰਘ ਬਣਾਇਆ ਦਸਵੇਂ ਗੁਰੂ ਨਾਨਕ ਨੇ। ਦਸਵੇਂ ਘਰ ਦੇ ਵਿੱਚ ਸਿੱਖ ਸੰਤ ਹੈ, ਸਿੰਘ ਸਿਪਾਹੀ ਹੈ, ਆਪਣੀ ਰੱਖਿਆ ਤੇ ਕਰ ਸਕੇ। ਦਸਮ ਗ੍ਰੰਥ ਦੇ ਵਿੱਚ ਲੰਬੀ ਚੌੜੀ ਗਾਥਾ ਹੈ, ਉਹਦਾ ਸਾਰਾਂਸ਼ ਮੈਂ ਤੁਹਾਡੇ ਸਾਹਮਣੇ ਰੱਖਾਂ। ਕਹਿੰਦੇ ਨੇ ਵਸ਼ਿਸ਼ਟ ਜੀ ਜਦ ਯੱਗ ਕਰਦੇ ਸਨ ਤੇ ਦੈਂਤ ਗਊ ਦਾ ਮਾਸ ਪਾ ਦਿੰਦੇ ਸਨ ਹਵਨ ਦੇ ਵਿੱਚ। ਇਸ ਤਰ੍ਹਾਂ ਉਹਨਾਂ ਦਾ ਯੱਗ ਸੰਪੰਨ ਨਹੀਂ ਹੁੰਦਾ ਸੀ। ਫਿਰ ਜਿਉਂ ਯੱਗ ਸ਼ੁਰੂ ਕਰਨ ਤੇ ਦੈਂਤ ਗਊ ਦਾ ਮਾਸ ਪਾ ਦੇਣ, ਹਵਨ ਕੁੰਡ ਦੇ ਵਿੱਚ ਪਾ ਦੇਣ, ਮਿਹਨਤ ਫਿਰ ਬੇਕਾਰ ਚਲੀ ਜਾਂਦੀ ਸੀ। ਆਖਿਰ ਵਿਸ਼ਿਸ਼ਟ ਦਸ਼ਰਥ ਦੇ ਦਰਬਾਰ ਦੇ ਚ ਗਏ, ਸਨਮਾਨ ਕੀਤਾ ਦਸ਼ਰਥ ਨੇ, ਆਪਣੇ ਸਿੰਘਾਸਣ ਤੇ ਬਿਠਾਇਆ। ਰਿਸ਼ੀ ਜੀ ਕਿਸ ਤਰ੍ਹਾਂ ਆਏ? ਹੁਕਮ ਭੇਜ ਦਿੰਦੇ। ਸਾਰੀ ਵਾਰਤਾ ਕਹਿ ਸੁਣਾਈ, ਇਹ ਦੈਂਤ ਮੇਰਾ ਯੱਗ ਨਹੀਂ ਹੋਣ ਦਿੰਦੇ, ਮੈਂ ਧਿਆਨ ਸਾਧਨਾ 'ਚ ਬੈਠਦਾ ਤੇ ਰੋਲਾ ਪਾਉਂਦੇ ਨੇ, ਮੈਂ ਯੱਗ ਕਰਦਾ ਤੇ ਗਊ ਦਾ ਮਾਸ ਪਾਉਂਦੇ ਨੇ, ਨਾ ਮੈਨੂੰ ਧਿਆਨ ਸਾਧਨਾ ਕਰਨ ਦਿੰਦੇ ਨੇ, ਨਾ ਮੈਨੂੰ ਹਵਨ ਯੱਗ ਕਰਨ ਦਿੰਦੇ ਨੇ, ਮੈਂ ਦੁਖੀ ਹਾਂ। ਤੁਸੀਂ ਮੇਰੀ ਕੁਟੀਆ ਦੇ ਆਲੇ ਦੁਆਲੇ ਪਹਿਰਾ ਬਿਠਾ ਦਿਓ, ਮੈਂ ਕੁਝ ਦਿਨ ਧਿਆਨ ਸਾਧਨਾ ਕਰਨੀ ਹੈ ਤੇ ਯੱਗ ਕਰਨਾ ਹੈ। ਦਸ਼ਰਥ ਨੇ ਕਿਹਾ, ਠੀਕ, 50 ਸਿਪਾਹੀ ਅਸੀਂ ਭੇਜ ਦਿੰਦੇ ਹਾਂ, 50 ਸੈਨਿਕ ਅਸੀਂ ਭੇਜ ਦਿੰਦੇ ਹਾਂ। ਵਸ਼ਿਸ਼ਟ ਕਹਿਣ ਲੱਗੇ, ਠੀਕ ਹੈ ਸੈਨਿਕ, ਲੇਕਿਨ ਇਹਦੇ ਨਾਲ ਰਾਮ ਨੂੰ ਵੀ ਭੇਜੋ, ਸਿਪਾਹ ਸਾਲਾਰ ਫਿਰ ਉਹ ਹੋਵਨ, ਸੈਨਿਕਾਂ ਦੇ ਉੱਪਰ ਉਹ ਹੋਵਨ, ਮੈਂ ਇਸ ਤਰ੍ਹਾਂ ਚਾਹੁੰਦਾ। ਤੋ ਰਾਮ ਨੂੰ ਭੇਜਿਆ ਗਿਆ, ਉਹ ਰਖਵਾਲੀ ਕਰਦੇ ਰਹੇ, ਲਕਸ਼ਮਣ ਰਕਸ਼ਾ ਕਰਦੇ ਰਹੇ, ਚਾਰੋਂ ਪਾਸੇ ਸੈਨਿਕ ਰਕਸ਼ਾ ਕਰਦੇ ਰਹੇ, ਵਸ਼ਿਸ਼ਟ ਜੀ ਹਵਨ ਯੱਗ ਕਰਦੇ ਰਹੇ, ਧਿਆਨ ਸਾਧਨਾ ਕਰਦੇ ਰਹੇ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਖਾਲਸੇ ਨੂੰ ਲਲਕਾਰਦਿਆਂ ਹੋਇਆਂ ਕਿਹਾ, ਅਸੀਂ ਐਸਾ ਕੋਈ ਯੱਗ ਨਹੀਂ ਕਰਨਾ ਜਿਹਦੀ ਰਕਸ਼ਾ ਵਾਸਤੇ ਹੱਥ ਦੂਜੇ ਕੋਲ ਫੈਲਾਣੇ ਪੈਣ। ਐਸੀ ਕੋਈ ਧਿਆਨ ਸਾਧਨਾ ਨਹੀਂ ਕਰਨੀ ਜਣਾ ਖਣਾ ਸਾਡੇ ਹੱਥ ਚੋਂ ਗੁਟਕਾ ਹੀ ਖੋਹ ਕੇ ਲੈ ਜਾਏ, ਮਾਲਾ ਹੀ ਖੋਹ ਕੇ ਲੈ ਜਾਏ। ਨਹੀਂ, ਮੈਂ ਇਸ ਸੰਤ ਨੂੰ ਸਿਪਾਹੀ ਬਣਾਉਣਾ ਹੈ, ਜਿਹੜਾ ਮਾਲਾ ਖੋਹਣ ਵਾਸਤੇ ਆਏਗਾ ਉਹਦੇ ਹੱਥ ਤੋੜ ਦਿੱਤੇ ਜਾਣਗੇ। ਇਹ ਕੀ ਇਹ ਜਣੇ ਖਣੇ ਕੋਲ ਆਪਣੀ ਰਕਸ਼ਾ ਵਾਸਤੇ ਫਰਿਆਦ ਕਰੋ। ਸਾਹਿਬ ਕਹਿੰਦੇ ਨੇ, ਚੂੰ ਕਾਰ ਅਜ਼ ਹਮਾ ਹੀਲਤੇ ਦਰਗੁਜ਼ਸ਼ਤ ਹਲਾਲ ਅਸਤ ਬੁਰਦਮ ਬਸ਼ਮਸ਼ੀਰ ਦਸਤ। ਇਸ ਤਰ੍ਹਾਂ ਸਿੱਖ ਨੂੰ ਸਿਪਾਹੀ ਬਣਾਇਆ, ਸੰਤ ਨੂੰ ਸਿਪਾਹੀ ਬਣਾਇਆ। ਆਪਣੀ ਰਕਸ਼ਾ ਜੋ ਆਪ ਨਹੀਂ ਕਰ ਸਕਦਾ, ਕਿ ਖਾਕ ਦੇਸ਼ ਦੀ ਰਕਸ਼ਾ ਕਰੇਗਾ ਤੇ ਕੌਮ ਦੀ ਕਰੇਗਾ? ਪ੍ਰਥਮ ਤੇ ਸਵੈਮ ਹੈ, ਆਪਣੰਤ ਹੈ। ਇਹ ਸੂਰਬੀਰਤਾ ਉਸ ਜੋਤ ਨੇ ਪਾਈ। ਕੰਮ ਪੀਰੀਅਡ ਬੜਾ ਲੰਬਾ ਸੀ, ਤੋ ਬਾਰ-ਬਾਰ ਇਹ ਜੋਤ ਕਾਇਆ ਬਦਲਦੀ ਰਹੀ। ਜੋਤ ਉਹ।